ਲੋ ਜੀ, ਦੇਖ ਸਕਦੇ
ਉਹ ਗੱਡੀ ਜਾਣ ਨਹੀਂ ਦੇਣਾ। ਦੇਖੋ ਦੇਖੋ ਲਾਈਵ।
ਗੱਡੀ ਉੱਪਰ ਕੀ ਉੱਥੇ ਸਾਈਡ ਤੇ ਇੱਕ ਪੁਤਲਾ ਪਿਆ, ਕੋਈ ਰੇਹੜੀਆਂ ਚੱਕਣੀਆਂ ਚੱਕੋ, ਚਲੋ ਜਾਇਜ਼ ਨਹੀਂ ਆਈ ਲੱਗੀਆਂ।
ਗੱਲ ਫੇਰ ਆ ਗਈ ਤੁਹਾਡੀ
ਘੱਟੋ ਘੱਟ ਇੰਨਾ ਤਾਂ ਤੁਸੀਂ ਕਹਿ ਸਕਦੇ ਹੋ ਵੀ।
ਨਹੀਂ ਮੈਡਮ, ਤੁਸੀਂ ਪੁੱਛਿਆ ਨਹੀਂ ਉਹਨਾਂ ਨੂੰ?
ਸਰ, ਮੈਂ ਦੱਸਦੀ ਹਾਂ, ਇੱਕ ਮਿੰਟ। ਮੈਂ ਇੱਥੇ ਮਿਲ ਰਹੀ ਹਾਂ ਤੇ ਇਹ ਸਮਾਨ ਪੌੜੀ ਦੇ ਉੱਤੇ ਚੁੱਕਿਆ ਗਿਆ। ਨਹੀਂ, ਪੌੜੀ ਦੇ ਉੱਤੋਂ, ਪੌੜੀ ਦੇ ਉੱਤੋਂ ਸਮਾਨ ਚੁੱਕਿਆ ਗਿਆ।
ਜਾ ਰਹੀਆਂ ਕਿ ਸਮਾਨ ਜਿਹੜਾ ਸਾਡਾ ਛੱਡ ਦਿਓ।
ਇਹ ਤੁਹਾਡਾ ਮੌਕੇ ਦਾ ਅਫਸਰ?
ਅਸੀਂ ਗੱਡੀ ਨਹੀਂ ਅੱਗੇ ਜਾਣ ਦੇਣੀ।
ਮੌਕੇ ਦਾ ਮੌਕੇ ਦਾ ਅਫਸਰ ਕਿੱਥੇ ਆ? ਇਹ ਜਿਹੜਾ ਧੱਕਾ ਹੋਇਆ ਗਰੀਬਾਂ ਨਾਲ, ਤੁਸੀਂ ਕੋਈ ਅਲਟੀਮੇਟ ਨਹੀਂ, ਕੋਈ ਕੁਛ ਨਹੀਂ, ਆਓਗੇ ਸਿੱਧਾ ਸਮਾਨ ਚੁੱਕ ਕੇ ਲੈ ਜਾਓਗੇ। ਇਹ ਜੇਬ ਕਤਰੇ ਨੇ ਭਰਾ।
ਪਹਿਲਾਂ ਚਾਰ ਫੁੱਟ ਜਗ੍ਹਾ ਬਾਹਰ ਕੱਢ ਲਈ।
ਰੱਬ ਕਰੇ ਕਿ ਤੁਹਾਨੂੰ ਇੰਨੀ ਕੁ ਸੋਝ ਆਵੇ, ਇੰਨੀ ਕੁ ਸੋਝ ਆਵੇ, ਸਾਰੀ ਗਲਤ ਗੱਲ ਹੈਗੀ ਹੈ ਜੀ। ਬਿਲਕੁਲ ਥੜੀ ਉੱਤੇ ਪਈ ਹੈ, ਤੁਸੀਂ ਕੀ ਕਰਦੇ?
ਥੜੀ ਤੁਹਾਡੀ ਬਾਹਰ ਸਰਦਾਰ ਸਾਹਿਬ।
ਥੜੀ ਬਾਹਰ ਸਾਰੀ ਥੜੀ ਤੋਂ ਕੋਈ ਯਾਰ ਇੱਕ ਘੰਟੇ ਮਗਰੋਂ ਮੈਂ ਤਾਂ ਜਾਵਾਂ ਪੰਜਾਬ ਨਾਲ।
ਕੋਈ ਗੱਲ ਨਹੀਂ।
ਮੈਂ ਖੁਦ ਅੰਗਰੇਜ਼ ਦਾ ਬਣਾ, ਹੈਲੋ, ਮੈਂ ਖੁਦ ਅੰਗਰੇਜ਼ ਹਾਂ। ਚਲੋ ਉਹ ਕਰਾ ਸੀ ਰੋਜ਼ ਤੁਹਾਨੂੰ ਮੈਂ ਲੱਡੂ ਵੰਡਾਂਗਾ ਤੁਹਾਨੂੰ।
ਚਾਰ ਫੁੱਟ ਤੁਸੀਂ ਆਪਣੀ ਥੜੀ ਬਾਹਰ ਕੱਢੀ ਹੋਈ ਆ, ਐਨਕਰੋਚਮੈਂਟ।
ਭਾਰੀ ਅਮਲਾ।
ਖੜੀ ਵੀ ਤੋੜ ਕੇ ਜਾਓ ਫਿਰ, ਦਮ ਹੈਗਾ ਤਾਂ।
ਗੱਡੀ ਅੱਗੇ ਜਾਏਗੀ?
ਨਹੀਂ ਜਾਏਗੀ।
ਨਹੀਂ ਜਾਏਗੀ ਗੱਡੀ, ਬਿਲਕੁਲ ਨਹੀਂ।
ਗੱਡੀ ਨਹੀਂ ਜਾਏਗੀ।
ਸਮਾਨ ਕਢਾਓ ਜਿਹੜਾ ਪੌੜੀ ਦੇ ਉੱਤੇ ਚੁੱਕਿਆ।
ਸਮਾਨ ਮੰਗ ਰਹੇ, ਕੀ ਕਹਿ ਰਹੇ ਸੀ ਤੁਹਾਨੂੰ?
ਸਾਡਾ
ਨਹੀਂ ਸਰ, ਤੁਸੀਂ ਸਮਾਨ ਮੰਗਦੇ, ਕੀ ਕਹਿੰਦੇ ਹੁਣ?
ਉਦਾਂ ਹੀ ਇੱਜ਼ਤ ਨਾਲ ਸਮਾਨ ਵਾਪਸ ਰੱਖਣ।
ਕਿੱਥੇ ਆ? ਉੱਥੇ ਰੱਖਣ ਸਾਡਾ ਸਮਾਨ।
ਜਿਹੜਾ ਵੀ ਜਿਹੜਾ ਵੀ ਸਮਾਨ ਚੱਕਿਆ, ਅਗਰ ਉਹਨੂੰ ਕੁਛ ਹੋ ਜਾਂਦਾ, ਫਟ ਜਾਂਦਾ, ਕੁਛ ਹੋ ਜਾਂਦਾ,
ਉਹ ਖਰਾਬ ਹੈ ਸਾਰਾ, ਜ਼ਿੰਮੇਵਾਰ corporation.
ਦੇਖ ਸਕਦੇ ਪਰੇ ਕੀਤਾ ਜਾ ਰਿਹਾ।
ਮਾਰਨਾ ਯਾਰ, ਅੱਗੇ ਨਹੀਂ ਜਾਏਗਾ ਤੂੰ, ਅੱਗੇ ਨਹੀਂ ਜਾਏਗਾ।
ਟ੍ਰੈਫਿਕ ਦੇਖ ਸਕਦੇ ਪਰੇ ਕੀਤਾ ਜਾ ਰਿਹਾ।
ਮਾਰਨਾ ਯਾਰ।
ਰੋਜ਼ ਆਓ ਯਾਰ।
ਥੜੀ ਤੁਹਾਡੀ ਕਿੰਨੀ ਬਾਹਰ ਖੜੀ?
ਇੱਕ ਮਿੰਟ ਪਹਿਲਾਂ
ਆਓ ਦੱਸੋ ਮੈਨੂੰ, ਥੜੀ ਕਿੰਨੀ ਬਾਹਰ?
ਆਜੋ ਆਜੋ।
ਪਿੱਛੇ ਆਂਦਾ ਹੈ? ਕੌਣ ਕਹਿੰਦਾ ਪਿੱਛੇ ਆਂਦਾ? ਤੁਹਾਡਾ ਏਰੀਆ ਇਹ ਹੈ।
ਨਹੀਂ ਹੁੰਦਾ।
ਤੁਸੀਂ ਥੜੀ ਚਾਰ ਫੁੱਟ ਪਹਿਲਾਂ ਹੀ ਬਾਹਰ ਕੱਢੀ ਹੋਈ ਹੈ।
ਪਰ ਅਲਟੀਮੇਟ ਅਲਟੀਮੇਟ ਦੇਣਾ ਬੰਦਾ।
ਤੁਸੀਂ ਮੈਨੂੰ ਦੱਸੋ। ਇਹ ਕਿੱਥੇ ਲੱਗਣੀ ਹੈ?
ਉਹ ਸਰ, ਅਲਟੀਮੇਟ ਦੇਣਾ ਬੰਦਾ।
ਸਰ, ਮੈਂ ਤੁਹਾਡੇ
ਸਰ, ਅਲਟੀਮੇਟ ਦੇਣਾ ਬੰਦਾ ਕਿ ਨਹੀਂ?
ਹਾਂ, ਬਿਲਕੁਲ ਦਿਆਂਗੇ।
ਦਿੱਤਾ ਸਾਨੂੰ ਅਲਟੀਮੇਟ? ਸਾਨੂੰ ਅਲਟੀਮੇਟ ਨਹੀਂ ਦਿੱਤਾ।
ਓ ਯਾਰ।
ਆਇਆ ਮੁੰਡਾ, ਸਮਾਨ ਚੁੱਕ ਕੇ ਲੈ ਗਿਆ।
ਮੇਰਾ ਖਿਆਲ ਆ, ਮੈਨੂੰ ਸਰਦਾਰ ਸਾਹਿਬ ਇੱਥੇ ਸੱਤ ਮਹੀਨੇ ਵਿੱਚ ਘੱਟੋ ਘੱਟ ਵੀ ਮੈਂ ਪੰਦਰਾਂ ਵਾਰੀ ਤੇ ਆ ਗਿਆ ਤੁਹਾਡੇ।
ਤੁਸੀਂ ਇੱਕ ਮਿੰਟ।
ਬਾਰ ਬਾਰ।
ਸਾਰੇ ਡੰਮੀਆਂ ਸੰਭਾਲ ਕੇ ਰੱਖਣਾ ਜੇ ਇੱਕ ਹੀ ਕੱਪੜੇ ਦਾ ਮੈਂ ਪੰਜਾਬੀ ਚ ਕਹਿੰਦਾ ਪਿਆ, ਮੈਂ ਸਭ ਤੋਂ ਅੰਗਰੇਜ਼ ਹਾਂ ਜਿੰਨੀ ਵੀਹ ਸਾਲ
ਕੋਈ ਗੱਲ ਨਹੀਂ। ਪਤਾ ਮੈਨੂੰ। ਹੈਲੋ, ਉਹ ਸਰ ਗੱਲ ਮਾਰੀ ਮੋਟੇ ਨਾਲ
ਚਲੋ ਚੱਲ
ਪੰਜ ਮਿੰਟ।
ਡਾਲੇ ਤੱਕ ਚੱਕ ਲਿੱਤੇ ਗਏ ਨੇ, ਲੈਮਨ ਸੋਡੇ ਦੇ ਡਾਲੇ ਤੁਹਾਨੂੰ ਦੱਸ ਦਈਏ, ਹੋਰ ਡੰਮੀਆਂ ਜਿਹੜੀਆਂ ਚੱਕ ਲਿੱਤੀਆਂ ਗਈਆਂ ਨੇ। ਵੱਡੀ ਅੱਜ ਕਾਰਵਾਈ ਹੋਈ ਹੈ jalandhar ਸ਼ਹਿਰ ਦੇ ਵਿੱਚ। ਤੁਹਾਨੂੰ ਦੱਸ ਦਈਏ, ਲਗਾਤਾਰ ਜਿਹੜੀ ਨਗਰ ਤਹਿ ਬਾਜ਼ਾਰ ਦੀਆਂ ਟੀਮਾਂ ਬਿਲਕੁਲ ਨਾਲ ਹੈ, ਲਗਾਤਾਰ ਸੀਨੀਅਰ ਅਧਿਕਾਰੀ ਮੌਕੇ ਤੇ ਮੌਜੂਦ ਆ। ਤੁਹਾਨੂੰ ਦੱਸ ਦਈਏ
ਪੰਜ ਸੱਤ ਦਸ ਹੋਣਗੇ ਹੀ।
ਸਰ, ਪਾਰਟਿਕੂਲਰ ਬੰਦਿਆਂ ਦੇ ਨਾਂ ਤੇ ਹੋਣਗੇ, ਦੁਕਾਨ ਦੇ ਨਾਂ ਤਾਂ ਹੋਣਗੇ?
ਸਭ ਕੁਝ ਹੈਗਾ।
ਕਿੰਨਾਂ ਨੂੰ ਦੂਜਾ ਨੋਟਿਸ ਗਿਆ, ਕਿੰਨਿਆਂ ਨੂੰ ਤੀਜਾ ਗਿਆ ਜੀ?
ਮੈਂ ਤੁਹਾਨੂੰ ਕਹਿਣ ਦਿਆ ਵੀ ਹੁਣ ਵੇਖੋ, ਇਦਾਂ ਨਹੀਂ ਕੀਤਾ ਮੈਨੂੰ, ਮੈਂ ਫਾਈਲ ਦੇ ਵਿੱਚ ਸਾਰਾ ਕੁਝ ਹੈਗਾ ਮੇਰੇ ਕੋਲ।
ਅੱਛਾ ਜੀ।
ਸੋ ਵੱਡੀ ਜਿਹੜੀ
ਦੇਖ ਸਕਦੇ ਹੋ ਵੱਡੀ ਅਪਡੇਟ।
ਦੇਖੋ, ਲਗਾਤਾਰ ਦੇਖ ਸਕਦੇ ਹੋ ਜਿਨ੍ਹਾਂ ਨੇ ਨਜਾਇਜ਼ ਤੌਰ ਤੇ ਜਿਹੜਾ ਸਮਾਨ ਲਗਾਇਆ ਹੋਇਆ ਜਾਂ ਕਬਜ਼ੇ ਕੀਤੇ ਹੋਏ ਨੇ, ਹੁਣ ਉਹਨਾਂ ਤੇ ਵੀ ਕਾਰਵਾਈ ਕੀਤੀ ਜਾ ਰਹੀ ਹੈ। ਦੇਖ ਸਕਦੇ ਹੋ।
ਖੜੀ ਤੇ ਪਿਆ ਵਾ, ਉਹ ਕਿੱਥੇ ਪਿਆ? ਦੇਖੋ ਸਹੀ, ਆਪੇ ਨਿਆਏ ਧੱਕਾ ਕਰਦੇ ਪਏ ਗਰੀਬ ਬੰਦੇ ਨਾਲ ਵੀ। ਯਾਰ ਕੋਈ ਨਹੀਂ, ਲਾ ਲਓ। ਇਹ ਤੇ ਨਿਆਈ ਧੱਕਾ ਆਣਾ ਸਾਰਾ।
ਹਾਂਜੀ ਭਾਜੀ।
ਇਹ ਤੇ ਧੱਕਾ ਹੀ ਹੋ ਰਿਹਾ ਵਾ ਨਿਆਈ, ਗਰੀਬ ਬੰਦੇ ਨਾਲ ਵੀ ਧੱਕਾ ਕਰੀ ਜਾਂਦੇ ਪਏ ਆ।
ਨੂੰ ਔਰ ਟ੍ਰੈਫਿਕ ਪੁਲਿਸ ਨੂੰ ਇੱਕ ਵਜੇ ਦਾ ਸਮਾਂ ਦਿੱਤਾ ਗਿਆ ਸੀ। ਟ੍ਰੈਫਿਕ ਪੁਲਿਸ ਇੱਕ ਵਜੇ ਪਹੁੰਚ ਗਈ, ਤਹਿ ਬਾਜ਼ਾਰੀ ਵਾਲੀ ਟੀਮ ਦੋ ਵਜੇ ਪਹੁੰਚਦੀ ਹੈ।
ਉਹ ਇਹਨਾਂ ਸਾਰੀ ਕੋਆਰਡੀਨੇਸ਼ਨ ਹੁੰਦੀ ਹੈ, ਸਾਰਾ ਮੈਸੇਜ ਤੇ ਪਹਿਲੇ
ਸਰ, ਪਹਿਲਾਂ ਹੀ ਫੋਨ ਆ ਜਾਂਦੇ ਬਾਜ਼ਾਰ ਦੇ ਵਿੱਚ?
ਕਿਉਂ ਨਹੀਂ ਆਉਂਦੇ? ਮੈਂ ਵੀ ਤੇ ਵੀਹ ਸਾਲ ਦੇ ਇਲਾਕੇ ਦਾ ਕੌਂਸਲਰ ਰਿਹਾ।
ਅੱਛਾ।
ਪ੍ਰੋਪਰ ਸਿਸਟਮ ਹੋਣਾ ਚਾਹੀਦਾ, ਜੋ ਕੰਮ ਕਰ ਰਹੇ ਵਧੀਆ ਕਰ ਰਹੇ ਪਰ ਪ੍ਰੋਪਰ ਹਮੇਸ਼ਾ ਲਈ ਜਿਹੜਾ ਬਾਜ਼ਾਰ ਖੁੱਲ੍ਹਾ ਹੋਣਾ ਚਾਹੀਦਾ।
ਜੀ,
ਇਹਨਾਂ ਨੇ ਜਸਟ ਇਹ ਇਹਨਾਂ ਨੇ ਮਲਾਪ ਜਦੋਂ ਅੱਗੇ ਟੱਪਣਾ ਤੇ ਇਹ ਜਿਹੜੇ ਉਦਾਂ ਹੀ ਹੋਊਗਾ।
ਦੁਬਾਰਾ ਫੇਰ ਦੁਕਾਨਾਂ ਉੱਤੇ ਲੱਗ ਜਾਂਦੀਆਂ। ਲਾਈਵ ਹੋਏ ਆ ਜੀ, ਜਿਹੜਾ ਸਮਾਨ ਜਿਹੜਾ ਚੱਕਿਆ ਜਾ ਰਿਹਾ। ਆਂਟੀ, ਛੱਡ ਦਿਓ ਜੀ, ਛੱਡ ਦਿਓ ਤੁਸੀਂ, ਛੱਡ ਦਿਓ, ਛੱਡ ਦਿਓ, ਛੱਡ ਦਿਓ। ਡਾਲੇ ਵੀ ਚੱਕ ਕੇ ਅੰਦਰ ਰੱਖੇ ਜਾ ਰਹੇ ਨੇ, ਡਾਲੇ ਵੀ ਚੱਕ ਕੇ
ਵੇਲੀ ਚੁੱਕੀ ਜਾ ਚੁੱਕੀ ਜਾ ਸਕਦੀ ਹੈ,
ਚੱਕੀ ਜਾ ਸਕਦੀ ਆ। ਦੇਖਾ ਜੇ ਸੰਗਤ ਨਹੀਂ ਬਾਹਰ ਚੱਕ ਕੇ ਰੱਖੋ।
ਜਿਹੜੀ ਲੱਗੀ ਹੋਈ ਸੀ ਉਹਦਾ ਉੱਤੇ ਵੀ ਵੱਡੀ ਕਾਰਵਾਈ।
ਉਹ ਨੋਟਿਸ ਦੇ ਲਿਆ, ਨੋਟਿਸ ਦੇ ਦਈਏ।
ਇਹ ਵੀ ਚੱਕਿਆ ਜਾ ਰਹੀ। ਦੱਸਦੇ ਕਿ ਇੱਕ ਪਾਸੇ ਪੁਲਿਸ ਹੈ ਤੇ ਦੂਸਰੇ ਪਾਸੇ corporation ਦੀਆਂ ਟੀਮਾਂ ਲੱਗੀਆਂ ਤੇ ਬਾਜ਼ਾਰ ਵਾਲੇ ਵੀ ਇਸ ਵਕਤ ਉਰੇ ਪਹੁੰਚ ਗਏ ਹੋਏ ਆ। ਦੱਸਦੇ ਕਿ ਲਗਾਤਾਰ ਪਹਿਲਾਂ ਵੀ ਇਹਨਾਂ ਵੱਲੋਂ ਕਿਹਾ ਜਾਂਦਾ ਹੈ, ਪਰ ਪਤਾ ਨਹੀਂ ਕਿਵੇਂ ਇਹਨਾਂ ਦੀ ਗੁਪਤ ਸੂਚਨਾ ਜਿਹੜੀ ਅੰਦਰ ਬਾਜ਼ਾਰਾਂ ਵਿੱਚ ਪਹੁੰਚ ਜਾਂਦੀ ਹੈ ਤੇ ਸਮਾਨ ਜਿਹੜਾ ਪਹਿਲਾਂ ਹੀ ਚੱਕਣਾ ਸ਼ੁਰੂ ਕਰ ਦਿੰਦੇ ਲੋਕ ਤੇ ਉਸ ਤੋਂ ਬਾਅਦ
ਸਮਾਨ ਚੱਕਣ ਚੱਲੇ। ਦੇਖੋ,
ਆ ਲਹਿੰਗੇ ਚੱਕ ਲਏ ਹੋਏ ਆ, ਡੇਗੀਆਂ ਹੋਈਆਂ, ਲਹਿੰਗੇ ਚੱਕ ਕੇ ਹੁਣ ਦੱਸਦੇ ਕਿ ਇੱਥੋਂ
ਚੱਕ ਲਿਆ, ਸਮਾਨ ਚੱਕ ਕੇ ਚੱਕ ਲਿਆ ਦੇਖੋ, ਕੱਪੜੇ ਚੱਕ ਲਏ, ਦੇਖੋ, ਸਮਾਨ ਚੱਕ ਲਏ, ਦੇਖੋ, ਮਹਿੰਗਾ ਸੂਟ ਲੈ ਗਏ, ਦੇਖੋ, ਆ ਦੇਖੋ ਚੱਕ ਕੇ।
ਦੇਖ ਸਕਦੇ ਹੋ ਜਿਹੜੀਆਂ ਪੈਂਟਾਂ ਸਾਰੀਆਂ ਚੱਕ ਕੇ ਰੱਖ ਲਈਆਂ ਜੀ। ਜਿਹੜੀ ਵੱਡੀ ਕਾਰਵਾਈ ਜਿਹੜੀ ਦੇਖ ਸਕਦੇ ਹੋ, ਦੁਕਾਨਦਾਰ ਵੱਲੋਂ ਜਿਹੜਾ ਰੋਕਿਆ ਜਾ ਰਿਹਾ, ਦੇਖ ਸਕਦੇ ਹੋ, ਆਹ ਦੇਖ ਸਕਦੇ ਹੋ ਜਿਹੜਾ ਦੁਕਾਨ ਦੇ ਬਿਲਕੁਲ ਬਾਹਰ ਜਿਹੜਾ ਦੱਸਿਆ ਜਾ ਰਿਹਾ, ਜਿਹੜਾ
ਜਦੋਂ
ਦੁਕਾਨਾਂ ਦੇ ਬਾਹਰ ਜਗ੍ਹਾ ਤੋਂ
ਦੇਖੋ
ਦੇਖੋ, ਦੇਖੋ, ਦੇਖੋ।
ਦੇਖ ਸਕਦੇ ਹੋ ਜਿਹੜੀਆਂ ਪੈਂਟਾਂ ਸਾਰੀਆਂ ਚੱਕ ਕੇ ਰੱਖ ਲਈਆਂ ਜੀ। ਜਿਹੜੀ ਵੱਡੀ ਕਾਰਵਾਈ ਜਿਹੜੀ ਦੇਖ ਸਕਦੇ ਹੋ।
ਜਦੋਂ ਤੈਅ ਟੀਮ ਪਹੁੰਚੀ ਹੈ, ਹੁਣ ਤੈਅ ਟੀਮ ਵੱਲੋਂ ਕਾਰਵਾਈ ਕੀਤੀ ਜਾ ਰਹੀ ਹੈ।
ਕਾਰਵਾਈ ਕਰਨ ਦਾ ਉਹ ਮਤਲਬ ਤਾਂ ਬਣਦਾ ਨਹੀਂ, ਕਿਉਂਕਿ ਦੁਕਾਨਦਾਰਾਂ ਨੇ ਸਾਰਾ ਸਮਾਨ ਅੰਦਰ ਕਰ ਲਿਆ।
ਨਹੀਂ ਸਰ, ਅਸੀਂ ਆਏ ਸੀਗੇ, ਇੱਕ ਵਜੇ ਵੀ ਆਏ ਸੀਗੇ, ਇੱਥੇ ਦੇਖਿਆ ਸੀਗਾ।
ਇੱਕ ਵਜੇ ਤਾਂ ਕੋਈ ਨਹੀਂ ਆਇਆ ਸੀ।
ਘੱਟੋ ਘੱਟ ਪੌਣੇ ਇੱਕ ਵਜੇ ਦਾ ਟਾਈਮ ਦੀ ਤੁਹਾਡੀ ਵੇਟ ਕਰ ਰਹੇ।
ਇੱਕ ਵਜੇ, ਇੱਕ ਵਜੇ ਟਾਈਮ ਹੋ ਗਿਆ।
ਇੱਕ ਮਿੰਟ ਕੋ, ਜਿਹੜੇ ਅਫਸਰ ਇਹਨਾਂ ਨੂੰ ਫੋਨ ਕਰ ਰਹੇ ਸੀ ਉਹਨਾਂ ਨੂੰ ਵੀ ਬੁਲਾ ਲੈਣੇ ਆ। ਕਿੱਥੇ?
ਬਾਰਾਂ ਵੱਜ ਕੇ ਪੰਤਾਲੀ ਮਿੰਟ ਦਾ ਮੈਂ। ਚਲੋ ਭਾਜੀ, ਹੁਣ ਜਿਹੜਾ ਕੰਮ ਕਰਨਾ ਨਾ ਉਹ ਕਰ ਲਓ।
ਸੀਨੀਅਰ ਅਧਿਕਾਰੀ ਕਹਿ ਰਹੇ ਅਸੀਂ ਇੰਨੇ ਵਜੇ ਖੜੇ ਹਾਂ, ਅਸੀਂ ਤਾਂ ਤੁਹਾਨੂੰ ਦੇਖਿਆ ਨਹੀਂ।
ਸਰ, ਅਸੀਂ ਆਏ ਸੀਗੇ, ਅਸੀਂ ਫੋਨ ਵੀ ਕੀਤਾ ਸੀਗਾ ਐਸਐਸ ਸਾਹਿਬ ਨੂੰ, ਉਹਨਾਂ ਨੇ ਫੋਨ ਨਹੀਂ ਚੱਕਿਆ ਜੀ।
ਕਿਹਨੂੰ? ਕਿਹਨੂੰ ਫੋਨ ਕੀਤਾ ਸੀ?
ਐਸਐਚਓ ਸਾਹਿਬ ਨੂੰ।
ਐਸਐਚਓ ਸਾਹਿਬ ਕਿਹੜੇ ਆ ਜੀ? ਟ੍ਰੈਫਿਕ ਪੁਲਿਸ ਦੇ ਐਸਐਚਓ ਸਾਹਿਬ ਕਿਹੜੇ ਆ ਜੀ?
ਮੇਰੇ ਕੋਲ ਉਹਨਾਂ ਦਾ ਨੰਬਰ ਸੀਗਾ ਨਾ, ਮੈਂ ਉਹਨਾਂ ਨੂੰ ਫੋਨ ਕੀਤਾ ਸਰ।
ਸਰ, ਉਹਨਾਂ ਕੋਲ ਤੁਸੀਂ ਅੱਗੇ ਨੰਬਰ ਤਾਂ ਲੈ ਸਕਦੇ ਨਾ, ਕਿਸ ਬੰਦੇ ਨੇ ਕਾਰਵਾਈ ਕਰਨ ਜਾਣਾ।
ਚਲੋ ਭਾਈ।
ਹੁਣ ਨਗਰ ਨਿਗਮ ਦੀ ਟੀਮ ਔਰ
ਲਾਈਵ ਸੀਰਾ ਦੇ
ਜਿਹੜੀ ਹੁਣ ਕਾਰਵਾਈ ਜਿਹੜੀ ਸ਼ੁਰੂ ਹੋਣ ਲੱਗੀ ਹੈ, ਪਰ ਲੋਕਾਂ ਦਾ, ਦੁਕਾਨਦਾਰਾਂ ਦਾ ਤੇ ਜਿਹੜਾ ਵੀ ਤੇ ਸਮਾਨ ਦੇਖ ਸਕਦੇ ਹੋ ਜਿਹੜਾ ਬਾਹਰ ਸੀ, ਉਹ ਸਾਰੇ ਜਿਹੜਾ ਉਹਨਾਂ ਨੇ ਬਾਹਰ ਕ- ਜਿਹੜਾ ਅੰਦਰ ਕਰ ਲਿਆ ਤੇ ਉਸ ਤੋਂ ਬਾਅਦ ਦੇਖ ਸਕਦੇ ਹੋ ਹੁਣ ਕਾਰਵਾਈ ਜਿਹੜੀ ਹੋਣ ਲੱਗੀ ਹੈ। ਤਸਵੀਰਾਂ 'ਚ ਦੇਖ ਸਕਦੇ ਹੋ ਜਿਹੜੇ ਹੁਣ
ਜਿਹੜਾ ਸਾਰਾ ਅੰਦਰ ਰੱਖ ਲਿੱਤਾ ਜਾਂਦਾ ਹੈ।
ਨਾਲ ਹੀ ਅ, ਨਗਰ ਨਿਗਮ ਜਿਹੜੇ ਨਾਲ ਹੀ ਦੇਖ ਸਕਦੇ ਹੋ ਤੇ ਕਹਿ ਗੁਜ਼ਾਰੀ ਵਾਲੇ।
ਉੱਥੋਂ ਮੁੜ ਕੇ ਮਲਾਪ ਚੌਂਕ ਤੇ ਆਈ ਰਾਜੂ ਚੌਂਕ ਤੋਂ।
ਚਲੋ ਦੇਖੋ ਸਿੱਧੀਆਂ ਕਾਰਵਾਈ ਕਰੀ ਚੱਲੇ ਸਿੱਧੀਆਂ।
ਬਾਜ਼ਾਰਾਂ ਦੇ ਵਿੱਚ ਹੋ ਕੇ ਜਿਹੜਾ ਰਣਕ ਬਾਜ਼ਾਰ ਦੇ ਵਿੱਚੋਂ ਦੀ ਜਿਹੜੀ ਕਾਰਵਾਈ ਜਿਹੜੀ ਹੋਏਗੀ, ਆ ਦੇਖ ਸਕਦੇ ਹੋ ਜਿਹੜੀ
ਉਹ ਹੁਣ ਨਾ ਦੇ ਬਰਾਬਰ ਹੋਏਗੀ, ਕਿਉਂਕਿ
ਉਹ ਬੰਦ ਕਰਕੇ ਚਲਾਣਾ ਮੈਂ ਬੰਦ।
ਕਾਰਵਾਈ ਸਿੱਧੀਆਂ ਉਹਨਾਂ ਨੇ ਸਾਰਾ ਸਮਾਨ ਹੀ ਅੰਦਰ ਆਤਾ ਜੀ। ਦੇਖੋ ਲਾਈਸੀ ਦਾ ਦੇ ਤੇ ਵੱਟੀਆਂ ਦੇਖੋ, ਕਮੇਟੀ ਵਾਲੇ ਫੜ ਲਓ। ਕਾਰਵਾਈ ਕਰੀ ਚੱਲੇ ਦੇਖੋ।
ਆਓ ਭਾਈ, ਆਓ ਆਓ। ਦੇਖਦੇ ਹਾਂ ਜੀ ਕੀ ਕਾਰਵਾਈ ਕੀਤੀ ਜਾਏਗੀ ਔਰ ਹਜੇ ਕਿਤੇ ਨਾ ਕਿਤੇ ਦੇਖਿਆ ਜਾਵੇ ਬਾਜ਼ਾਰ ਹੈ,
ਸਾਰਾ ਸਮਾਨ ਅੰਦਰ
ਦੇਖ ਸਕਦੇ ਹੋ ਕਿ ਟੀਮ ਜਿਹੜੀ ਪਹੁੰਚ ਚੁੱਕੀ ਆ, ਪਰ ਦੁਕਾਨਦਾਰਾਂ ਵੱਲੋਂ ਸਮਾਨ ਜਿਹੜਾ ਚੱਕ ਕੇ ਹੁਣ ਅੰਦਰ ਕੀਤਾ ਜਾ ਰਿਹਾ। ਸੋ ਲਗਾਤਾਰ ਤੁਹਾਡੇ ਨਾਲ ਲਾਈਵ ਤਸਵੀਰਾਂ ਸਾਂਝੇ ਕਰ ਰਿਹਾ jalandhar ਦੇ ਰਹਿਣਕ ਬਾਜ਼ਾਰ ਦੀਆਂ। ਸਮਾਨ ਸੋ ਦੇਖ ਸਕਦੇ ਹੋ ਦੁਕਾਨਦਾਰਾਂ ਵੱਲੋਂ
ਕਾਰਵਾਈ
ਆਪਸੀ ਤਾਲਮੇਲ ਦੀ ਕਮੀ ਦੇ ਕਰਕੇ ਜਿਹੜਾ ਕਿ ਹੁਣ ਜਿਹੜੀ ਕਾਰਵਾਈ ਜਿਹੜੀ ਹੋਣੀ ਸੀਗੀ, ਹੁਣ ਜਿਹੜੀ ਕਾਰਵਾਈ ਸ਼ਾਇਦ ਨਹੀਂ ਹੋਏਗੀ।
ਦੇਖੋ ਅੰਦਰ ਸਮਾਨ ਚੱਕ ਕੇ ਅੰਦਰ।
ਆਪਸੀ ਤਾਲਮੇਲ ਦੀ ਕਮੀ ਜ਼ਰੂਰ ਨਜ਼ਰ ਆ ਰਹੀ ਹੈ corporation ਦੀ ਤਹਿਬਜ਼ਾਰੀ ਟੀਮ 'ਚ ਤੇ ਟ੍ਰੈਫਿਕ ਪੁਲਿਸ ਵਿੱਚ।
ਟ੍ਰੈਫਿਕ ਪੁਲਿਸ ਕਰਮਚਾਰੀਆਂ ਨੂੰ
ਸੋ ਤਾਲਮੇਲ ਨਾ ਹੋਣ ਕਰਕੇ ਜਿਹੜਾ ਕਿ ਲੋਕਾਂ ਵੱਲੋਂ ਜਿਹੜਾ ਸਮਾਨ ਪਹਿਲਾਂ ਹੀ ਅੰਦਰ ਕਰ ਲਿੱਤਾ ਜਾਂਦਾ।
ਸਿੱਧੀਆਂ ਲਾਈਸੀ ਦਾ ਦੇ ਤੇ ਵੱਡੀਆਂ ਦੇਖੋ।
ਦੇਖੋ ਕੁਝ ਲੱਭ ਨਹੀਂ ਰਿਹਾ। ਕਾਰਵਾਈ ਕਰਨ ਦੇ ਲਈ ਪਹੁੰਚੇ ਹੋਈ ਹੈ ਤੇ ਸਮਾਨ ਜਿਹੜਾ ਇਸ ਵਕਤ ਚੱਕਿਆ ਜਾ ਰਿਹਾ।
ਸਮਾਨ ਚੱਕਣ ਚੱਲੇ ਦੇਖੋ।
ਆ ਲਹਿੰਗੇ ਚੱਕਦੇ ਹੋਏ ਆ, ਗੱਡੀਆਂ ਡੇਗੀਆਂ ਹੋਈਆਂ, ਲਹਿੰਗੇ ਚੱਕ ਕੇ ਹੁਣ ਦੱਸਦੇ ਕਿ ਇੱਥੋਂ ਤਹਿ ਬਜ਼ਾਰੀ ਜਿਹੜੀ ਇਹ ਟੀਮ ਹੈ ਉਹ ਜਾ ਰਹੀ ਹੈ।
ਚੱਕ ਲਿਆ, ਉਹ ਚੱਕ ਲਿਆ, ਕਿੰਨੇ ਕਿੰਨੇ ਚੱਕ ਲਏ ਦੇਖੋ, ਕੱਪੜੇ ਚੱਕ ਲਏ ਦੇਖੋ, ਸਮਾਨ ਚੱਕ ਲਏ ਦੇਖੋ, ਮਹਿੰਗਾ ਸੂਟ ਲੈ ਗਏ ਦੇਖੋ। ਆ ਦੇਖੋ ਚੱਕ ਕੇ ਚੱਕ ਲਈਆਂ ਮੌਕੇ ਦੇ।
ਹੋਰ ਕੀ ਬਣਿਆ ਹੈ ਲਹਿੰਗਾ ਜਿਹੜਾ।
ਕਿੰਨਾ ਸਮਾਂ ਹੋ ਗਿਆ ਦੁਕਾਨਦਾਰ ਨੂੰ?
ਦੇਖੋ, ਲਾਈਟ ਸੀਰਾ ਦੇ ਤੋਂ ਮਾਸ ਵੱਡੀਆਂ।
ਬਾਹਰ ਰੱਖਿਆ ਤਾਂ ਕਹੀਂ ਹਾਂਜੀ, ਸਟੈਂਡ ਚੱਕ ਲਓ।
ਆ ਚੱਕੋ ਵੀ ਆਪਣਾ।
ਖਾਲੀ ਚੱਕ ਚੁੱਕੀ ਜਾਓ ਜਾਂ ਸਮਾਨ ਬਾਹਰ ਪਿਆ ਨਾ ਦੁਕਾਨਾਂ ਦੇ, ਪੁੱਛਣਾ ਨਹੀਂ ਕਿਸੇ ਨੂੰ।
ਵੱਡੀ ਕਾਰਵਾਈ ਭਾਈ, ਛੱਡ ਦੋ। ਸ਼ਹਿਰ ਗੁਜ਼ਾਰੀ ਵੱਲੋਂ ਦੇਖ ਸਕਦੇ ਹੋ ਜਿਹੜਾ ਦੁਕਾਨਦਾਰ ਵੱਲੋਂ ਜਿਹੜਾ ਰੋਕਿਆ ਜਾ ਰਿਹਾ, ਦੇਖ ਸਕਦੇ ਹੋ, ਆਹ ਦੇਖ ਸਕਦੇ ਹੋ ਜਿਹੜਾ ਦੁਕਾਨ ਦੇ ਬਿਲਕੁਲ ਬਾਹਰ ਜਿਹੜਾ
ਤੁਹਾਨੂੰ ਦੱਸ ਦਈਏ ਕਿ ਬਿਲਕੁਲ ਦੁਕਾਨਾਂ ਦੇ ਬਾਹਰ ਜਿੱਥੇ ਕਿ ਜਗ੍ਹਾ ਤੁਹਾਨੂੰ ਦੱਸ ਦਈਏ ਕਿ
ਦੇਖੋ
ਦੇਖੋ ਦੇਖੋ ਦੇਖੋ,
ਦੇਖ ਸਕਦੇ ਹੋ ਜਿਹੜੀਆਂ ਪੈਂਟਾਂ ਸਾਰੀਆਂ ਚੱਕ ਕੇ ਰੱਖ ਲਈਆਂ ਜੀ। ਜਿਹੜੀ ਵੱਡੀ ਕਾਰਵਾਈ ਜਿਹੜੀ ਦੇਖ ਸਕਦੇ ਹੋ।
ਜਦੋਂ ਤਹਿ ਬਜ਼ਾਰੀ ਟੀਮ ਪਹੁੰਚੀ ਹੈ, ਹੁਣ ਤਹਿ ਬਜ਼ਾਰੀ ਟੀਮ ਵੱਲੋਂ ਕਾਰਵਾਈ ਕੀਤੀ ਜਾ ਰਹੀ ਹੈ।
ਉਹ ਸਿਹਤ ਨਹੀਂ ਮਾਰਦੀ ਉਹ ਤੇ ਦੇਖ ਸਕਦੇ ਹੋ ਪ੍ਰਸ਼ਾਸਨ ਵੀ ਖੜਾ ਤੇ ਨਾਲ ਹੀ ਉਹਦੀ ਵੱਡੀ ਕਾਰਵਾਈ।
ਵੱਡੀ ਕਾਰਵਾਈ ਦੇਖੋ, ਦੇਖੋ ਸਮਾਨ ਚੱਕ ਲਿਆ।
ਜਿਹੜਾ ਹੈਂਗਰ ਭਰਿਆ ਹੋਇਆ ਟੀ-ਸ਼ਰਟਾਂ ਪਜਾਮੇ ਦੇ ਨਾਲ।
ਭਾਈ ਸਮਾਨ ਤੇ ਲਾ ਲੈਂਦਾ, ਸਮਾਨ ਤੇ ਲਾ ਲੈਂਦਾ ਭਾਈ ਯਾਰ, ਰੋਡ ਤੇ ਰੋਡ ਤੇ ਨਹੀਂ ਲਾਉਂਗਾ ਭਾਈ।
ਜਿਹੜੇ ਰੈਕ ਲੱਗੇ ਹੋਏ ਸੀ।
ਦੇਖੋ, ਬੰਦੇ ਮਿੰਤਾ ਪਾਉਂਦੇ ਹੋਏ ਦਿਖਾਈ ਦੇ ਰਿਹਾ ਕਿ ਸਮਾਨ ਤਾਂ ਲਾ ਲੈਣ ਦੇਵੋ, ਪਰ ਕਿੱਥੇ ਮੰਨ ਰਿਹਾ, ਕਿੱਥੇ ਮੰਨ ਰਿਹਾ, ਸਭ ਕੁਝ ਲਾ ਕੇ ਲੈ ਗਏ। ਦੇਖ ਸਕਦੇ ਹੋ, ਉਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਸਮਾਨ ਲਾ ਦਿਓ ਸਾਡਾ, ਬਸ
ਸੋ ਹੁਣ ਬਕਾਇਦਾ ਤੁਸੀਂ ਦੇਖ ਸਕਦੇ ਹੋ ਟੀਮ ਵੱਲੋਂ, ਤਹਿ ਬਜ਼ਾਰੀ ਟੀਮ ਵੱਲੋਂ ਹੁਣ ਕਾਰਵਾਈ ਕੀਤੀ ਜਾ ਰਹੀ ਹੈ।
ਲੋ ਜੀ, ਲੇਡੀਜ਼ ਪਜਾਮੇ ਵੀ ਲਾ ਕੇ ਲੈ ਗਏ।
ਦੁਕਾਨਦਾਰ ਨੂੰ
ਖੋ ਖਾਈ।